Max Education Links ਦੇ UNA ਦਫ਼ਤਰ ਵਿਖੇ ਅੱਜ ਖੂਬ ਰੌਣਕ ਵੇਖਣ ਨੂੰ ਮਿਲੀ। ਇਸ ਦਫ਼ਤਰ ਦੇ ਵਿੱਚ ਅੱਜ ਉਹਨਾਂ ਵਿਦਿਆਰਥੀਆਂ ਦੀ ਕੇਕ ਕੱਟ ਕੇ ਖੁਸ਼ੀ ਸਾਂਝੀ ਕੀਤੀ ਗਈ, ਜਿਨ੍ਹਾਂ ਦੇ ਹਾਲ ਦੇ ਵਿੱਚ ਹੀ GERMANY ਦੇ ਵੀਜ਼ੇ ਲੱਗੇ ਹਨ। ਇਸ ਦੇ ਨਾਲ ਹੀ ਅੱਜ ਇਸ ਦਫ਼ਤਰ ਦੇ ਵਿੱਚ GERMANY ADMISSION DAY ਵੀ ਮਨਾਇਆ ਗਿਆ, ਜਿਸ ਦੇ ਵਿੱਚ GERMANY ਤੋਂ ਆਈਆਂ ਹੋਈਆਂ 10 ਨਾਮੀ ਯੂਨੀਵਰਸਿਟੀਆਂ ਦੇ ਨੁਮਾਇੰਦਿਆਂ ਨੇ ਆਏ ਹੋਏ ਵਿਦਿਆਰਥੀਆਂ ਨੂੰ ਸਮੁੱਚੀ ਜਾਣਕਾਰੀ ਮੁਹੱਈਆ ਕਰਵਾਈ। ਅੱਜ ਇਸ ਦਫ਼ਤਰ ਦੇ ਵਿੱਚ ਪੁੱਜੇ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਦੇ ਵਿੱਚ ਕਾਫੀ ਉਤਸ਼ਾਹ ਵੇਖਣ ਨੂੰ ਮਿਲਿਆ। ਗੱਲਬਾਤ ਕਰਦਿਆਂ Max Education Links ਦੇ ਮਾਲਿਕ ਪ੍ਰੀਕਸ਼ਿਤ ਪਾਵਾ ਨੇ ਦੱਸਿਆ ਕਿ ਉਹ ਪਿਛਲੇ 15 ਤੋਂ 20 ਸਾਲ ਤੋਂ ਇਹ ਕੰਮ ਕਰ ਰਹੇ ਹਨ ਤੇ ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਉਹਨਾਂ ਦੁਆਰਾ ਬਾਹਰ ਭੇਜੇ ਗਏ ਵਿਦਿਆਰਥੀ ਬਾਹਰ ਪੜ੍ਹ ਕੇ ਆਪਣਾ ਭਵਿੱਖ ਵੀ ਸੁਰੱਖਿਅਤ ਕਰ ਚੁੱਕੇ ਹਨ। ਜੇਕਰ ਤੁਸੀਂ ਵੀ GERMANY ਜਾ ਕੇ ਆਪਣਾ ਭਵਿੱਖ ਸੁਰੱਖਿਅਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਵੀ ਜਲਦ ਪਹੁੰਚੋ Max Education Links ਦੇ ਦਫ਼ਤਰ ਤੇ ਹਾਸਲ ਕਰੋ ਸਮੁੱਚੀ ਜਾਣਕਾਰੀ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਅੱਜ ਜਿਹੜੇ ਬੱਚਿਆਂ ਦੇ, ਬਹੁਤ ਸਾਰੇ ਬੱਚਿਆਂ ਦੇ GERMANY ਦੇ ਸਟੂਡੈਂਟ ਵੀਜ਼ਾ ਆਏ ਆ ਤੇ ਜਿਹੜੇ ਬੱਚੇ ਪ੍ਰੈਜ਼ੈਂਟ ਸੀਗੇ, ਅਸੀਂ ਉਹਨਾਂ ਦੇ ਅੱਜ ਇੱਕ ਕੇਕ ਕਟਿੰਗ ਸੈਰੇਮਨੀ ਰੱਖੀ ਹੈ। ਤੇ ਅਸੀਂ ਜਿਹੜੇ ਹੁਣ ਨੈਕਸਟ ਪ੍ਰੋਸੈਸ ਹੈ, ਨਵੰਬਰ ਦਾ, ਜਨਵਰੀ ਦਾ ਸ਼ੁਰੂ ਕਰਤਾ ਹੈ। ਨੈਕਸਟ ਇਨਟੇਕ ਦੀ ਸ਼ੁਰੂਆਤ ਹੋ ਗਈ ਅੱਜ ਤੋਂ। ਤੇ ਜਿਹੜੇ ਬੱਚੇ ਅਗਲੇ ਇਨਟੇਕਸ ਵਾਸਤੇ ਅਪਲਾਈ ਕਰਨਾ ਚਾਹੁੰਦੇ ਆ, ਉਹ ਆ ਜਾਣ। ਨੈਕਸਟ ਸੈਰੇਮਨੀ ਉਹਨਾਂ ਦੀ ਵੀ ਇਦਾਂ ਹੀ ਹੋਏਗੀ ਕਿ ਜਿਸ ਵੇਲੇ ਉਹ ਫੋਰਨ ਪੜ੍ਹਨ ਜਾਣਗੇ, ਜਿਸ ਵੇਲੇ ਉਹ ਫਲਾਈ ਕਰਨਗੇ, ਜਿਸ ਵੇਲੇ ਉਹਨਾਂ ਦੇ ਸੁਪਨੇ ਸੱਚ ਹੋਣਗੇ, ਉਹਨਾਂ ਦੇ ਵੀਜ਼ੇ ਲੱਗਣਗੇ ਤੇ ਉਹਨਾਂ ਸਾਰੇ ਬੱਚਿਆਂ ਨੂੰ ਜਿਹੜਾ ਹੈਗਾ ਨੈਕਸਟ ਅਸੀਂ ਇਦਾਂ ਹੀ ਅੱਗੇ ਅੱਗੇ ਤੋਂ ਅੱਗੇ ਪਲਾਨ ਕਰਦੇ ਰਵਾਂਗੇ। ਇਦਾਂ ਬੱਚਿਆਂ ਤੋਂ ਸੈਲੀਬ੍ਰੇਸ਼ਨਸ, ਇਹ ਸੈਲੀਬ੍ਰੇਸ਼ਨਸ ਹੈ, ਸੈਲੀਬ੍ਰੇਟ ਕਰਦੇ ਰਵਾਂਗੇ।
ਲੀਗ ਸ਼ੁਰੂ ਕੀਤੀ ਗਈ ਹੈ, ਕੇਕ ਸੈਰੇਮਨੀ, ਔਰ ਵਧੀਆ ਤਰੀਕੇ ਨਾਲ ਸਾਰਿਆਂ ਨੂੰ ਇਕੱਠਾ ਕਰਕੇ, ਇਹਦੇ ਨਾਲ ਕਿਤੇ ਨਾ ਕਿਤੇ ਪਰਿਵਾਰ ਵੱਡਾ ਹੁੰਦਾ ਤੇ
ਪਰਿਵਾਰ ਵੱਡਾ ਹੁੰਦਾ ਹੈ ਜੀ। ਪਰਿਵਾਰ 17 ਸਾਲ 'ਚ ਬਹੁਤ ਵੱਡਾ ਪਰਿਵਾਰ ਹੋ ਗਿਆ ਮੈਕਸ ਐਜੂਕੇਸ਼ਨ ਦਾ। ਬਹੁਤ ਲੋਕ ਆਏ ਹੈ। ਅੱਜ ਹੈਰਾਨੀ ਵਾਲੀ ਗੱਲ ਹੈ, ਉਹ ਵੀ ਆਏ ਹੈ ਜਿਹੜੇ 17 ਸਾਲ ਤੋਂ ਪੇਰੈਂਟਸ ਆਏ, ਜਿਹੜੇ 17 ਸਾਲ ਪਹਿਲੇ ਮੈਕਸ ਐਜੂਕੇਸ਼ਨ ਥਰੂ ਆਸਟ੍ਰੇਲੀਆ ਗਏ ਸੀਗੇ, ਨਿਊਜ਼ੀਲੈਂਡ ਗਏ ਸੀਗੇ, ਉਹ ਪਰਿਵਾਰ ਵੀ ਸਾਨੂੰ ਮਿਲਣ ਆਏ ਹੈ। ਕੁਝ ਬੱਚੇ ਇਦਾਂ ਦੇ ਆਏ ਹੈ ਜਿਹੜੇ ਮੈਂ ਸ਼ਾਇਦ 18 ਸਾਲ ਦੀ ਉਮਰ 'ਚ ਭੇਜੇ ਸੀਗੇ, ਅੱਜ ਵਿਆਹ ਹੋ ਗਿਆ, ਉਹਨਾਂ ਦੇ ਵੀ ਅੱਗੇ ਬੱਚੇ ਹੋ ਗਏ ਹੈ ਤੇ ਉਹ ਅੱਜ ਵੀ ਸਾਰੇ ਬੱਚੇ ਮਿਲਣ ਆਏ ਆ। ਮੈਂ ਬਹੁਤ ਥੈਂਕਫੁਲ ਹਾਂ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਰਿਆਂ ਦਾ ਕਿ ਜਿਹੜੇ ਵੀ ਇੰਨੇ ਮੌਬ, ਇੰਨੇ ਸਾਰੇ ਲੋਕ ਮੈਨੂੰ ਪਿਆਰ ਕਰਦੇ, ਮੈਨੂੰ ਮਿਲਣ ਵਾਸਤੇ ਆਏ।
ਬਾਬਾ ਜੀ, ਕੀ ਸੁਨੇਹਾ ਦੇਣਾ ਚਾਹੋਗੇ ਜਿਹੜਾ
ਫੋਰਨ ਜਾਣ ਵਾਲੇ ਵੱਲੋਂ ਸਲਾਹ ਮੈਂ ਇਹੀ ਦੇ ਰਿਹਾ ਕਿ ਜੇ ਤੁਸੀਂ ਲਾਈਫ ਦੇ ਵਿੱਚ ਓਪਰਚੁਨਿਟੀਜ਼ ਕੈਸ਼ ਕਰਨਾ ਚਾਹੁੰਦੇ, ਜੇ ਤੁਸੀਂ ਚਾਹੁੰਦੇ ਕਿ ਤੁਹਾਨੂੰ ਜ਼ਿੰਦਗੀ 'ਚ ਬੈਸਟ ਵਧੀਆ ਓਪਰਚੁਨਿਟੀਜ਼ ਮਿਲਣ, ਇੱਕ ਵਾਰ ਫੋਰਨ ਐਜੂਕੇਸ਼ਨ ਥਰੂ ਫੋਰਨ ਜ਼ਰੂਰ ਜਾਓ। ਮੈਂ ਤਾਂ GERMANY recommend ਕਰਦਾ, ਬਾਕੀ ਤੁਹਾਡੀ ਮਰਜ਼ੀ ਹੈ। ਚੰਗੇ ਕਾਲਜ, ਚੰਗੀ ਯੂਨੀਵਰਸਿਟੀ 'ਚ ਪੜ੍ਹਾਈ ਜ਼ਰੂਰ ਕਰੋ ਤੇ ਉੱਥੇ ਜਾ ਕੇ ਤੁਸੀਂ ਆਪਣੇ ਨੈਕਸਟ ਜਿਹੜਾ ਲਾਈਫ ਹੈ ਉਹ ਪਲਾਨ ਜ਼ਰੂਰ ਕਰੋ। ਉੱਥੇ ਜਾ ਕੇ ਨਵਾਂ ਜ਼ਰੂਰ ਸਿੱਖੋ। ਮੈਂ ਹਰ ਬੱਚੇ ਨੂੰ ਇਹ ਚੀਜ਼ ਰਾਏ ਦਿੰਦਾ।
ਉਹ ਦੇਖ ਹੀ ਰਿਹਾ ਜਿਹੜਾ ਅੱਜ ਤੁਹਾਡਾ ਤੁਸੀਂ ਕੀਤਾ ਡੇ ਅੱਜ ਮਨਾਇਆ, ਉਹ ਅੱਜ ਨਜ਼ਰ ਆ ਰਿਹਾ ਵੀ ਇਹ ਖੂਨ ਜਿਹੜਾ ਤੇ ਮਾਮਲਾ ਕਰਦਾ ਹੋਇਆ। ਇਹ ਤੇ ਕਿਹਨੂੰ ਕ੍ਰੈਡਿਟ ਦੇਣਾ ਚਾਹੋਗੇ ਤੁਸੀਂ, ਕਿਸ ਨੂੰ ਜਾਂ ਮੰਨਦੇ ਹੋ ਕਿ ਤੇ ਸਾਰਾ ਸ਼੍ਰੇਅ ਉਹਨੂੰ ਜਾਂਦਾ?
ਜਿਹੜਾ ਤਾਂ ਸਾਰਾ ਸ਼੍ਰੇਅ ਹੈ ਨਾ, ਮੇਰੀ ਆਪਣੀ ਟੀਮ ਨੂੰ ਜਾਂਦਾ ਹੈ। ਮੈਂ ਇਕੱਲਾ ਕੁਛ ਨਹੀਂ ਹੈਗਾ, ਮੇਰੇ ਨਾਲ ਟੀਮ ਹੈ, ਮੇਰੇ ਨਾਲ ਲੋਕ ਜੁੜੇ ਹੈ, ਮੇਰੇ ਨਾਲ ਮੇਰੇ ਸਟਾਫ ਮੈਂਬਰਸ ਹੈ, ਮੇਰੇ ਨਾਲ ਉਹ ਸਭ ਲੋਕ ਜੁੜੇ ਹੈ ਜਿਹੜੇ ਪਿਛਲੇ ਇੰਨੇ ਸਾਲਾਂ ਤੋਂ ਮੈਨੂੰ ਪ੍ਰਮੋਟ ਕਰਦੇ ਹੈ, ਜਿਹੜੇ ਕਹਿੰਦੇ ਹਾਂ ਜੀ ਮੈਕਸ ਐਜੂਕੇਸ਼ਨ ਤੋਂ ਮੇਰੇ ਤੇ ਯਕੀਨ ਕਰਦੇ ਹੈ। ਉਹ ਸਾਰੇ ਲੋਕ ਇਹਦੇ ਉਹਨਾਂ ਨੂੰ ਸਾਰਿਆਂ ਨੂੰ ਸ਼੍ਰੇਅ ਜਾਂਦਾ ਹੈ। ਇਕੱਲਾ ਜ਼ਿੰਦਗੀ ਦੇ ਬੰਦਾ ਕੁਝ ਨਹੀਂ ਕਰ ਸਕਦਾ, ਸਿਰਫ ਇੱਕ ਟੀਮ ਵਰਕ ਹੈ। ਜਿਹੜੇ ਲੋਕੀ ਮੇਰੇ ਟੀਮ ਹੈ, ਸਾਰਾ ਵਰਕ, ਇਹ ਸਾਰਾ ਸ਼੍ਰੇਅ ਉਹਨਾਂ ਸਾਰਿਆਂ ਨੂੰ।